ਪੰਜਾਬ ਨੇ ਹਮੇਸ਼ਾ ਤੋਂ ਹੀ ਤਰਾਸਦੀਆਂ ਝੱਲੀਆਂ ਨੇ, ਚਾਹੇ ਉਹ ਸੰਤਾਲੀ ਦੀ ਵੰਡ ਹੋਵੇ, ਚਾਹੇ ਚੁਰਾਸੀ ਹੋਵੇ ਤੇ ਚਾਹੇ ਹੁਣ ਦੋ ਹਜ਼ਾਰ ਪੱਚੀ ਹੋਵੇ। ਪੰਜਾਬ ਹਰ ਵਾਰ ਮੁੜ ਤੋਂ ਜਵਾਨ ਹੁੰਦਾ ਹੈ। ਇਹ ਸੋਨੇ ਦੀ ਚਿੜੀ ਨਾ ਸਿਰਫ ਆਪ ਖਾਂਦੀ ਹੈ, ਬਲਕਿ ਭੁੱਖਿਆਂ ਦਾ ਢਿੱਡ ਵੀ ਭਰਦੀ ਹੈ। ਪੰਜਾਬ ਦੇ ਲੋਕ ਬਹੁਤ ਹੀ ਬੁਲੰਦ ਹੌਸਲੇ ਵਾਲੇ ਅਤੇ ਮਿਹਨਤੀ ਨੇ ਅਤੇ ਮੁੜ ਤੋਂ ਖੜੇ ਹੋਣ ਦਾ ਜਿਗਰਾ ਰੱਖਣ ਵਾਲੇ ਹਨ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਜਿੱਥੇ ਕਿ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਜਿੱਥੇ ਇੱਕ ਪਾਸੇ ਬਰਬਾਦੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਹਨ, ਡੰਗਰ ਰੁੜ ਰਹੇ ਨੇ ਅਤੇ ਘਰਾਂ ਦੇ ਘਰ ਢਹਿ ਰਹੇ ਨੇ, ਤੇ ਉੱਥੇ ਹੀ ਕੁਝ ਅਜਿਹੇ ਪਲ ਵੀ ਦੇਖਣ ਨੂੰ ਮਿਲਦੇ ਹਨ ਕਿ ਜਿੱਥੇ ਦੇਖ ਕੇ ਪਤਾ ਲੱਗਦਾ ਹੈ ਕਿ ਅ, ਜਿਹੜੇ ਪੰਜਾਬ ਉੱਤੇ ਹਮੇਸ਼ਾ ਤੋਂ ਹੀ ਗੁਰੂਆਂ ਦਾ ਆਸ਼ੀਰਵਾਦ ਹੈ, ਕਿਉਂਕਿ ਉਹ ਚੜ੍ਹਦੀ ਕਲਾ ਦੇ ਵਿੱਚ ਹੀ ਦੇਖਣ ਨੂੰ ਮਿਲ ਰਹੇ ਹਨ। ਜਿੱਥੇ ਕਿ ਵੱਖ-ਵੱਖ ਸੰਸਥਾਵਾਂ ਮਦਦ ਦੇ ਲਈ ਅੱਗੇ ਵਧ ਰਹੀਆਂ ਨੇ, ਉੱਥੇ ਹੀ ਸਾਡੇ ਫਿਲਮੀ ਸਿਤਾਰੇ, ਗੀਤਕਾਰ ਅਤੇ ਖੇਲ ਜਗਤ ਦੇ ਵੀ ਕੁਝ ਨੁਮਾਇੰਦੇ ਅੱਗੇ ਆਏ ਹਨ ਅਤੇ ਆ ਕੇ ਪੰਜਾਬ ਦੇ ਵਿੱਚ ਅ, ਜਿਹੜਾ ਮਦਦ ਦਾ ਹੱਥ ਵਧਾ ਰਹੇ ਹਨ। ਤੇ ਤੁਹਾਨੂੰ ਦੱਸ ਦਈਏ ਕਿ ਜੇ ਪੰਜਾਬ ਦਾ ਮਾਹੌਲ ਜਿਹੜਾ ਚੱਲ ਰਿਹਾ ਹੈ, ਜਿਸ ਨੂੰ ਦੇਖ ਕੇ ਅੱਜ ਕੱਲ੍ਹ ਸਭ ਦਾ ਮਨ ਪਸੀਜ ਰਿਹਾ, ਜਿੱਥੇ ਪਿੰਡਾਂ ਦੇ ਪਿੰਡ ਤਬਾਹ ਹੋ ਰਹੇ ਨੇ, ਉੱਥੇ ਹੀ ਇਹਨਾਂ ਪਿੰਡਾਂ ਨੂੰ ਜੋ ਕਿ ਤਬਾਹੀ ਦੇ ਮੰਜ਼ਰ ਨੂੰ ਜੋ ਝੱਲ ਰਹੇ ਨੇ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕਰਨ ਦੇ ਲਈ ਪੰਜਾਬੀਆਂ ਨੇ ਹੁਣ ਬੀੜਾ ਚੱਕ ਲਿਆ। ਸੋ ਪੰਜਾਬੀ ਇੰਡਸਟਰੀ ਦੇ ਹਰਮਨ ਪਿਆਰੇ ਦਿਲਜੀਤ ਦੋਸਾਂਝ ਨੇ ਐਲਾਨ ਕਰ ਦਿੱਤਾ ਹੈ ਕਿ ਹੜ੍ਹਾਂ ਦੀ ਮਾਰ, ਯਾਨੀ ਕਿ ਇਹ ਜ- ਪਾਣੀ ਜਦ ਤੱਕ ਖਤਮ ਨਹੀਂ ਹੁੰਦਾ, ਉਸ ਤੋਂ ਬਾਅਦ ਤੱਕ ਵੀ ਦਸ ਪਿੰਡਾਂ ਦੀ ਜ਼ਿੰਮੇਵਾਰੀ ਦਿਲਜੀਤ ਦੋਸਾਂਝ ਨੇ ਲੈ ਲਿੱਤੀ ਹੈ। ਇਹ ਬਹੁਤ ਹੀ ਵੱਡੀ ਗੱਲ ਹੈ, ਕਿਉਂਕਿ ਦਸ ਪਿੰਡ ਆਪਣੇ ਆਪ ਦੇ ਵਿੱਚ ਮਾਇਨੇ ਰੱਖਦਾ ਹੈ। ਇਹਨਾਂ ਦਸਾਂ ਪਿੰਡਾਂ ਨੂੰ ਮੁੜ ਤੋਂ ਸੁਰਜੀਤ ਕਰਨ ਦਾ ਜ਼ਿੰਮਾ ਜਿਹੜਾ ਦਿਲਜੀਤ ਦੋਸਾਂਝ ਨੇ ਲਿਆ ਹੈ, ਮਤਲਬ ਕਿ ਉਹਨਾਂ ਨੂੰ ਗੋਦ ਲੈ ਲਿਆ ਹੈ। ਉਹ ਇਸੇ ਤਰ੍ਹਾਂ ਹੀ ਐਮੀ ਵਿਰਕ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਹੀ ਦੋ ਸੌ ਘਰਾਂ ਨੂੰ ਗੋਦ ਲਿੱਤਾ ਹੈ। ਗੋਦ ਲੈਣ ਤੋਂ ਭਾਵ ਇਹ ਹੈ ਕਿ ਮਾੜੇ ਹਾਲਾਤਾਂ ਵਿੱਚੋਂ ਉਹਨਾਂ ਨੂੰ ਕੱਢਣ ਦਾ ਜ਼ਿੰਮਾ ਇਹਨਾਂ ਸਿੰਗਰਾਂ ਨੇ ਲੈ ਲਿਆ ਹੈ ਤੇ ਇਹਨਾਂ ਪੰਜਾਬੀ ਮ- ਜਿਹੜੇ ਨੌਜਵਾਨ ਹੈ, ਇਹਨਾਂ ਨੇ ਲੈ ਲਿਆ। ਸੋ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਇਹਨਾਂ ਸਿੰਗਰਾਂ ਵੱਲੋਂ ਕੀਤੀ ਜਾਵੇਗੀ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਤੇ ਹੋਰ ਵੀ ਕਈ ਸਿਤਾਰੇ ਨੇ ਜਿਹੜੇ ਕਿ ਪੰਜਾਬ ਦੀ ਮਦਦ ਦੇ ਲਈ ਆ ਕੇ ਹੱਥ ਵਧਾ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦਾ ਮਾਣ ਵਧਾਇਆ ਅਤੇ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਕਰਦੇ ਹੋਏ ਵੀ ਇਹ ਲੋਕ ਦਿਖਾਈ ਦਿੰਦੇ ਹਨ, ਜਿਵੇਂ ਕਿ ਜਸਬੀਰ ਜੱਸੀ ਅਕਸਰ ਲੋਕਾਂ ਨੂੰ ਅਪੀਲ ਕਰਦੇ ਹੋਏ ਦਿਖਾਈ ਦੇ ਰਹੇ ਹਨ। ਉੱਥੇ ਹੀ ਰਣਜੀਤ ਬਾਵਾ, ਜਿਨ੍ਹਾਂ ਨੇ ਆਪਣੇ ਕੈਨੇਡਾ ਸ਼ੋਅ ਦੀ ਸਾਰੀ ਰਕਮ ਹੜ੍ਹ ਪੀੜਤਾਂ ਨੂੰ ਦੇਣ ਦੀ ਗੱਲ ਆਖੀ ਹੈ। ਇਦਾਂ ਹੀ ਕੁਝ ਅਜਿਹੇ ਸਿੰਗਰ ਨੇ ਜਿਵੇਂ ਕਿ ਏਪੀ ਢਿੱਲੋਂ, ਕਰਨ ਔਜਲਾ, ਤਰਸੇਮ ਜੱਸਰ, ਗੁਰੂ ਰੰਧਾਵਾ, ਇੰਦਰਜੀਤ ਨਿੱਕੂ, ਸੁਨੰਦਾ ਸ਼ਰਮਾ, ਗਿੱਪੀ ਗਰੇਵਾਲ, ਜਿੰਮੀ ਸ਼ੇਰਗਿੱਲ, ਸੋਨੂ ਸੂਦ, ਮਿੱਕਾ ਅਤੇ ਹੋਰ ਕਈ ਅਜਿਹੇ ਲੋਕ ਨੇ ਜਿਹੜੇ ਕਿ ਹੋਰ ਕਈ ਸੰਸਥਾਵਾਂ ਵੀ ਨੇ ਜਿਹੜੀਆਂ ਕਿ ਅੱਗੇ ਆ ਕੇ ਮੁੜ ਪੰਜਾਬ ਨੂੰ ਚੱਕਣ ਦਾ ਕੰਮ ਕਰ ਰਹੇ ਨੇ, ਮੁੜ ਪੰਜਾਬ ਡਿੱਗੇ ਢੱਠੇ ਪੰਜਾਬ ਨੂੰ ਮੁੜ ਤੋਂ ਸੁਰਜੀਤ ਕਰਨ ਦਾ ਕੰਮ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਨਾ ਸਿਰਫ ਪੰਜਾਬੀ ਇੰਡਸਟਰੀ ਬਲਕਿ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਸੰਜੇ ਦੱਤ ਅੱਗੇ ਆਏ ਨੇ, ਰਾਜ ਕੁੰਦਰਾ ਵਰਗੇ ਅਜਿਹੀਆਂ ਸ਼ਖਸੀਅਤਾਂ ਕਈ ਅੱਗੇ ਆਈਆਂ ਹਨ। ਖੇਲ ਜਗਤ ਦੇ ਵਿੱਚ ਵੀ ਕਈ ਸ਼ਖਸੀਅਤਾਂ, ਜਿਵੇਂ ਕਿ ਯੁਵਰਾਜ ਸਿੰਘ, ਇਹੋ ਜਿਹੇ ਕਈ ਲੋਕ ਅੱਗੇ ਆਏ ਨੇ ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਜਿੱਥੇ ਜਿੱਥੇ ਵੀ ਹੋ, ਜਿਸ ਤਰ੍ਹਾਂ ਵੀ ਸੰਭਵ ਜਿਹੜੀ ਮਦਦ ਹੋ ਸਕਦੀ ਹੈ, ਉਹ ਤੁਸੀਂ ਆਪਣੇ ਪੰਜਾਬੀ ਭਾਈਆਂ ਨੂੰ, ਪੰਜਾਬੀਆਂ ਮਾਂ ਭੈਣਾਂ ਨੂੰ ਜਿਹੜੀ ਲੋੜਵੰਦਾ ਲੋੜੀਂਦਾ ਮਦਦ ਹੈ, ਉਹ ਉਹਨਾਂ ਤੱਕ ਪਹੁੰਚਾਓ। ਜਿੱਥੇ ਕਿ ਵੱਖ-ਵੱਖ ਸੰਸਥਾਵਾਂ ਜਿੱਥੇ ਕਿ ਵੱਖ-ਵੱਖ ਸੰਸਥਾਵਾਂ, ਫਿਲਮੀ ਸਿਤਾਰੇ, ਰਾਜਨੀਤਿਕ ਸ਼ਖਸੀਅਤਾਂ ਸ਼ਖਸੀਅਤਾਂ ਪੰਜਾਬ ਦੇ ਲਈ ਅੱਗੇ ਆ ਰਹੀਆਂ ਹਨ, ਉੱਥੇ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਇੱਕ ਬੜਾ ਹੀ ਵਿਚਿੱਤਰ ਜਿਹਾ ਬਿਆਨ ਸਾਹਮਣੇ ਆਂਦਾ ਹੈ। ਉਸ ਵਿੱਚ ਕਿਹਾ ਜਾਂਦਾ ਹੈ ਕਿ ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ ਅਪੀਲ ਕਰੇ। ਮਤਲਬ ਇੱਕ ਪਾਸੇ ਜਿੱਥੇ ਲੋਕ ਮਰ ਰਹੇ ਨੇ, ਡੰਗਰ ਰੁੜ ਰਹੇ ਨੇ, ਘਰਾਂ ਦੇ ਘਰ ਢਹਿ ਰਹੇ ਨੇ, ਉੱਥੇ ਰਵਨੀਤ ਬਿੱਟੂ ਜੀ ਦਾ ਇਹ ਬਿਆਨ ਬੇਹੱਦ ਸ਼ਰਮਨਾਕ ਹੈ, ਕਿਉਂਕਿ ਪੰਜਾਬ ਹਮੇਸ਼ਾ ਹਰ ਸੂਬੇ ਦੇ ਨਾਲ ਖੜਾ ਹੁੰਦਾ ਹੈ। ਜਿੱਥੇ ਵੀ ਕਦੀ ਵੀ ਭੀੜ ਪੈਂਦੀ ਹੈ, ਪੰਜਾਬ ਹਮੇਸ਼ਾ ਹਰ ਸੂਬੇ ਦੇ ਨਾਲ ਉਹਨਾਂ ਦੀ ਔਕੜ ਵੇਲੇ ਡਟ ਕੇ ਖੜਾ ਹੁੰਦਾ ਹੈ। ਪੰਜਾਬ ਦੀ ਤਰਾਸਦੀ ਇਹ ਹੈ ਕਿ ਪੰਜਾਬ ਦੇ ਨਾਲ ਕੋਈ ਵੀ ਸੂਬਾ ਆਣ ਨਹੀਂ ਖਲੋਤਾ, ਕੇਂਦਰ ਸਰਕਾਰ ਨੇ ਮਦਦ ਦੇ ਲਈ ਹੱਥ ਨਹੀਂ ਵਧਾਇਆ। ਇੱਥੇ ਹੀ ਗੱਲ ਕਰੀਏ, ਇਹ ਗੱਲ ਸਮਝਣਯੋਗ ਵੀ ਹੈ ਕਿ ਇੰਨੇ ਨਾਜ਼ੁਕ ਦੌਰ ਦੇ ਵਿੱਚ ਵੀ ਇਹ ਜਿਹੜੇ ਪੋਲੀਟੀਸ਼ੀਅਨ ਨੇ, ਰਾਜਨੀਤਿਕ ਲੋਕ ਨੇ, ਇੱਕ ਦੂਜੇ ਨੂੰ ਥੱਲੇ ਸਿੱਟਣ ਤੇ ਲੱਗੇ ਹੋਏ ਨੇ। ਇਹ ਇਹਨਾਂ ਦੇ ਅੰਦਰ ਕਿ ਇਨਸਾਨੀਅਤ ਮਰ ਗਈ ਹੈ? ਕਿ ਇਨਸਾਨੀਅਤ ਇਹਨਾਂ ਦੇ ਅੰਦਰ ਬਿਲਕੁਲ ਮਰ ਗਈ ਹੈ? ਕਿ ਇਹਨਾਂ ਨੂੰ ਲੋਕਾਂ ਦਾ ਦਰਦ ਦਿਖਾਈ ਨਹੀਂ ਦਿੰਦਾ? ਕਿ ਇਹਨਾਂ ਦੇ ਦਿਲਾਂ ਦੇ ਵਿੱਚ ਕੋਈ ਪਰਵਾਹ ਨਹੀਂ ਹੈ ਕਿ ਲੋਕ ਮਰ ਰਹੇ ਨੇ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਪਰ ਇਹ ਇੱਕ ਦੂਜੇ ਦੇ ਤੰਜ ਕਸਨੋਂ ਬਾਜ਼ ਨਹੀਂ ਆਉਂਦੇ? ਪਰ ਫਿਰ ਵੀ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਨੂੰ ਪੰਜਾਬ ਨੇ ਮੁੜ ਤੋਂ ਸੁਰਜੀਤ ਕਰ ਦੇਣਾ ਹੈ, ਪਰ ਪੰਜਾਬ ਨੂੰ ਕਿਸੇ ਹੋਰ ਦੀ ਲੋੜ ਨਹੀਂ। ਸੋ ਇਸੇ ਕਰਕੇ ਪੰਜਾਬੀ ਹਮੇਸ਼ਾ ਤੋਂ ਹੀ ਜ਼ਿੰਦਾਬਾਦ ਸਨ, ਜ਼ਿੰਦਾਬਾਦ ਹੈ ਤੇ ਜ਼ਿੰਦਾਬਾਦ ਹੀ ਰਹਿਣਗੇ। ਚਲੋ ਜੀ।